ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਮਹਿੰਦਰ ਸਿੰਘ ਡੀ ਹੈ ਜੀ, ਮੈਂ ਜਗਰਾਉਂ ਦੇ ਰਹਿਣ ਵਾਲਾ। ਮੇਰਾ ਕੱਚਾ ਮਾਰਕੀਟ ਜਗਰਾਉਂ ਦੇ ਮਕਾਨ ਹੈ ਜੀ, ਜਿਸ ਦੀ ਰਜਿਸਟਰੀ ਮੇਰੇ ਕੋਲ ਆ। ਲੇਕਿਨ ਮੈਂ ਆਪਣਾ ਘਰ ਬਣਾਉਣ ਲੱਗਿਆ ਸੀਗਾ। ਕਮੇਟੀ ਦੇ ਕੁਝ ਮੁਲਾਜ਼ਮ ਜਾ ਕੇ, ਨਗਰ ਕੌਂਸਲ ਜਗਰਾਉਂ ਦੇ ਕੁਝ ਮੁਲਾਜ਼ਮ ਜਾ ਕੇ ਕਹਿੰਦੇ ਕਿ ਤੇਰਾ ਨਕਸ਼ਾ ਨਹੀਂ ਪਾਸ ਹੋਇਆ, ਅਸੀਂ ਕੰਮ ਬੰਦ ਕਰਤਾ। ਅਸੀਂ ਆਨਲਾਈਨ ਨਕਸ਼ਾ ਪਾ ਦਿੱਤਾ ਵਾ ਬਣਨਾ, ਉਹਦੀ ਅਸੀਂ ਚਾਰ ਹਜ਼ਾਰ ਰੁਪਈਆ ਆ ਰਹੀ ਜੀ ਫੀਸ ਭਰੀ ਆ। ਲੇਕਿਨ ਨਕਸ਼ਾ ਤੇ ਕਮੇਟੀ 'ਚ ਆਉਣਾ ਨਾ ਜੀ ਆਨਲਾਈਨ, ਲੇਕਿਨ ਇਹ ਨਕਸ਼ਾ ਸਾਨੂੰ ਦੱਸ ਨਹੀਂ ਰਹੇ। ਔਰ ਜਿਸ ਨਕਸ਼ਾ ਨਵੀਸ ਨੇ ਸਾਨੂੰ ਨ- ਬਣਾ ਕੇ ਆਨਲਾਈਨ ਭੇਜਿਆ ਵਾ, ਉਸ ਨਕਸ਼ਾ ਨਵੀਸ ਨੂੰ ਧਮਕੀਆਂ ਦੇ ਰਿਹਾ ਕਿ ਜੇ ਇਸ ਦਾ ਨਕਸ਼ੇ ਬਾਰੇ ਤੂੰ ਸਾਡੇ ਕੋਲ ਆਇਆ ਸੀ, ਤੇਰਾ ਲਾਇਸੈਂਸ ਕੈਂਸਲ ਕਰ ਦੇਵਾਂਗੇ। ਔਰ ਉਸ ਤੋਂ ਬਾਅਦ ਇੱਕ ਮੈਨੂੰ ਇਹ ਨੋਟਿਸ ਦੇ ਕੇ ਗਏ ਜੀ ਵੀ ਇਹ ਤੇਰਾ ਕੇਸ ਕੇਸ ਚੱਲ ਰਿਹਾ ਵਾ, ਅਸੀਂ ਉਹਦੇ ਉੱਤੇ ਅਸੀਂ ਨਕਸ਼ਾ ਉਸਾਰੀ ਕਰ ਨਹੀਂ ਦੇ ਆ। ਜਿਹੜਾ ਕਿ ਆ ਦੇਖਿਆ ਜਾਵੇ, ਇਹ ਜਿਹੜੇ ਬੰਦੇ ਵੀ ਹੈਗੇ ਆ, ਇਹਨਾਂ ਨਾਲ ਤਾਂ ਮੇਰਾ ਰੌਲਾ ਹੀ ਕੋਈ ਨਹੀਂ। ਇਹਨਾਂ ਦਾ ਤਾਂ ਆਪਸ ਵਿੱਚ ਰੌਲਾ ਵਾ। ਇਹਨਾਂ ਦੀ ਇੱਥੇ ਜਗ੍ਹਾ ਹੈ ਨਹੀਂ। ਅਸੀਂ ਜਗ੍ਹਾ ਦੱਸਦੇ ਆ ਇਹਨਾਂ ਨੂੰ ਤੁਹਾਡੀ ਜਗ੍ਹਾ ਕਿੱਥੇ ਆ, ਲੇਕਿਨ ਇਹ ਉਹ ਨਹੀਂ ਕਹਿੰਦੇ। ਇਹ ਸਾਡੀ ਜਗ੍ਹਾ ਨੂੰ ਧੱਕੇਸ਼ਾਹੀ ਨਾਲ ਇਹ ਕ- ਕਰ ਰਹੇ ਆ। ਔਰ ਈਓ ਸਾਹਿਬ ਦਾ ਇੱਕ ਮੁਲਾਜ਼ਮ ਆ, ਪ੍ਰਾਈਵੇਟ ਮੁਲਾਜ਼ਮ ਆ ਨਰਿੰਦਰ, ਜਿਹੜਾ ਮੇਰੇ ਕੋਲੇ ਗਿਆ, ਤੇਰੇ ਤੇ ਕੇਸ ਚੱਲਦੇ ਆ, ਤੇਰਾ ਉਹ ਹੋਇਆ, ਤੇਰਾ ਮਕਾਨ ਹੈ ਤੇ ਪਰਚਾ ਵਾ, ਜੇ ਤਾਂ ਤੂੰ ਇੱਕ ਲੱਖ ਰੁਪਈਆ ਸਾਹਿਬ ਨੂੰ ਦੇ ਦੇਂਗਾ, ਤੇਰਾ ਮਕਾਨ ਪਊਗਾ, ਨਹੀਂ ਤੇਰਾ ਪੈਣ ਨਹੀਂ ਦੇਣਾ। ਲੇਕਿਨ ਅੱਜ ਨਕਸ਼ਾ ਪਾਸ ਹੋ ਕੇ ਆ ਚੁੱਕਿਆ ਵਾ ਕਮੇਟੀ ਦੇ ਵਿੱਚ, ਲੇਕਿਨ ਇਹ ਫ- ਨਾ ਤਾਂ ਫੀਸ ਭਰਾਉਂਦੇ ਆ, ਨਾ ਸਾਨੂੰ ਕੰਮ ਕਰਨਾ ਦੇਣਾ ਚਾਹੁੰਦੇ ਆ। ਇਸ ਕਰਕੇ ਅਸੀਂ ਅੱਜ ਮਜਬੂਰ ਹੋ ਕੇ ਇੱਥੇ ਆਏ ਹਾਂ। ਈਓ ਦੇ ਨਾਂ ਤੇ ਨਰਿੰਦਰ ਨੇ ਮੰਗਿਆ ਜੀ। ਬੋਲੇ, ਕਹਿੰਦਾ ਨਹੀਂ ਤਾਂ ਇਹ ਐਸਸੀ ਲੋਕਾਂ ਨੂੰ ਕਹਿੰਦਾ ਇਹ ਅਮ, ਅਸੀਂ ਖੜਨ ਨਹੀਂ ਦੇਵਾਂਗੇ। ਈਓ ਸਾਹਿਬ ਕਹਿੰਦਾ ਮੈਂ ਇੱਕ ਕਿਲੋ ਦਾ ਸਰਕਾਰੀ ਵੱਟਾ ਵਾਂ ਜੀ, ਲੱਲੀ ਛੱਲੀ ਕ- ਸਾਡੇ ਬਰਾਬਰ ਬੈਠ ਕੇ ਗੱਲ ਨਹੀਂ ਕਰ ਸਕਦੀ। ਇਹ ਸੁਖਦੇਵ ਸਿੰਘ ਰੰਧਾਵਾ ਈਓ ਦੇ ਬਚਨਾ, ਇਹ ਕਹਿੰਦਾ ਮੈਨੂੰ ਏਡੀਸੀ ਦੇ ਨੰਬਰ ਆਉਂਦੇ, ਏਡੀਸੀ ਦਾ ਫੋਨ ਆਉਂਦਾ ਵਾ ਕਿ ਉਹਦਾ ਕੰਮ ਨਹੀਂ ਹੋਣ ਦੇਣਾ। ਔਰ ਜਿਹੜੇ ਬੰਦੇ, ਖਾਸ ਇੱਕ ਗੱਲ ਹੋਰ ਦੱਸ ਦਿੰਦਾ, ਇਹ ਜਿਹੜੇ ਬੰਦਿਆਂ ਦੇ ਮੇਰੇ ਨਾਲ ਕੇਸ ਦੀ ਗੱਲ ਕਰਦੇ ਆ, ਇਹ ਬੰਦੇ ਮਾਲਦਾਰ ਸਾਮੀਆਂ ਵਾ। ਇਹ ਮੇਰੇ ਘਰ ਨੂੰ ਹੜੱਪਣਾ ਚਾਹੁੰਦੀਆਂ, ਜਦ ਕਿ ਇਹਨਾਂ ਦੀ ਜਗ੍ਹਾ ਨਹੀਂ। ਫਿਰ ਵੀ ਇਹ ਇੱਕ ਪਾਸੇ ਇਹਦੇ ਈਓ ਸਾਹਿਬ ਦੇ ਦੋਵੇਂ ਹੱਥੀਂ ਲੱਡੂ ਆ, ਉਧਰ ਰੁਪਈਏ ਲੈਂਦੇ ਆ, ਮੈਨੂੰ ਡਰਾਉਂਦੇ ਆ, ਧਮਕਾਉਂਦੇ ਆ। ਉਤੋਂ ਮੇਰੇ ਤੋਂ ਇੱਕ ਲੱਖ ਰੁਪਈਏ ਦੀ ਮੰਗ ਕਰ ਰਿਹਾ ਨਰਿੰਦਰ। ਮੈਂ ਇਹੀ ਮੰਗ ਕਰਦਾ ਕਿ ਮੈਂ ਆਪਣਾ ਮਕਾਨ ਪਾ ਰਿਹਾ ਵਾਂ, ਨਕਸ਼ਾ ਮੇਰਾ ਪਾਸ ਹੋਇਆ ਹੋਇਆ ਵਾ, ਮੈਂ ਫੀਸ ਭਰਾਉਣ ਨੂੰ ਤਿਆਰ ਆ ਤੇ ਮੈਂ ਆਪਣਾ ਮਕਾਨ ਬਣਾ ਰਿਹਾ, ਮੈਨੂੰ ਰੋਕਿਆ ਨਾ ਜਾਵੇ।
ਅੱਜ ਜਦੋਂ ਅਸੀਂ ਈਓ ਸਾਹਿਬ ਨੂੰ ਮਿਲੇ ਆ, ਰੰਧਾਵਾ, ਸੁਖਦੇਵ ਸਿੰਘ ਰੰਧਾਵਾ ਨੂੰ, ਜਗਰਾਉਂ ਦੇ ਈਓ ਸਾਹਿਬ ਜਿਹੜੇ, ਉਹਨਾਂ ਨੂੰ ਮਿਲੇ ਆ ਮਹਿੰਦਰ ਸਿੰਘ ਬੀਏ ਨੂੰ ਲੈ ਕੇ, ਤਾਂ ਤੱਥ ਇਹ ਸਾਹਮਣੇ ਆਏ ਆ, ਜਿਹੜੀ ਦੂਜੀ ਪਾਰਟੀ ਆ, ਜਿਹੜੀ ਸਾਡੇ ਅਗੇਂਸਟ ਪਾਰਟੀ ਆ, ਜਿਹੜੀ ਸਾਡੇ ਵਿਰੋਧੀ ਪਾਰਟੀ ਆ, ਉਹ ਕਿਸੇ ਨਾ ਕਿਸੇ ਸਿਆਸੀ ਦਬਾਅ ਨੂੰ, ਪ੍ਰਸ਼ਾਸਨ ਦੇ ਸ- ਸਿਆਸੀ ਦਬਾਅ ਪਵਾ ਦਿੰਦੀ ਆ, ਜਿਸ ਕਰਕੇ ਮਹਿੰਦਰ ਸਿੰਘ ਬੀਏ ਦਾ ਕੰਮ ਰੋਕਿਆ ਜਾਂਦਾ। ਮਹਿੰਦਰ ਸਿੰਘ ਬੀਏ ਜਿਹੜਾ ਹੈਗਾ, ਉਹਨੇ ਨਕਸ਼ਿਆਂ ਦੀ ਫੀਸ ਵੀ ਜਮ੍ਹਾਂ ਕਰਾਈ ਹੋਈ ਆ, ਜਿਹਦੀ ਕਾਪੀ ਉਹਦੇ ਕੋਲੇ ਆ। ਨਕਸ਼ੇ ਜਿਹੜੇ ਆ ਦੱਬੇ ਗਏ ਆ, ਨਕਸ਼ਿਆਂ ਦਾ ਜਿਹੜਾ ਵੀ ਕੰਮ ਆ ਉਹ ਰੋਕਿਆ ਗਿਆ ਸਿਆਸੀ ਦਬਾਅ ਕਾਰਨ। ਆਸ਼ਵਾਸਨ ਅਸੀਂ ਇੱਕ ਲੱਖ ਰੁਪਏ ਦੀ ਗੱਲ ਵੀ ਕੀਤੀ ਆ ਵੀ ਇੱਕ ਲੱਖ ਰੁਪਏ ਤੁਹਾਡੇ ਪ੍ਰਸ਼ਾਸਨ ਵੱਲੋਂ, ਤੁਹਾਡੇ ਕੋਈ ਇੱਥੇ ਨਰਿੰਦਰ ਸਿੰਘ ਹੈਗਾ, ਉਹਨੇ ਲੱਖ ਰੁਪਏ ਦੀ ਡਿਮਾਂਡ ਕੀਤੀ ਆ ਵੀ ਲੱਖ ਰੁਪਈਆ ਦ- ਖਰਚਾ ਕਰੇਗਾ ਤਾਂ ਤੇਰਾ ਕੰਮ ਹੋਊਗਾ। ਪਰ ਜਦੋਂ ਲੱਖ ਰੁਪਏ ਦੀ ਗੱਲ ਕੀਤੀ ਆ, ਉਹ ਮੁੱਕਰ ਗਏ ਆ। ਉਹ ਅੰਦਰ ਮੁੱਕਰ ਕੇ ਕਹਿੰਦੇ ਅਸੀਂ ਤਾਂ ਕੋਈ ਪੈਸਾ ਮੰਗਿਆ ਨਹੀਂਗਾ। ਸਾਡਾ ਨੈਕਸਟ ਸਟੈਪ ਇਹ ਆ, ਬੁੱਧਵਾਰ ਤੱਕ ਜੇ ਸਾਡੇ ਮਹਿੰਦਰ ਸਿੰਘ ਬੀਏ ਦਾ ਕੋਈ ਕੰਮ ਨਹੀਂ ਹੋਇਆ ਲੀਗਲ ਤਰੀਕੇ ਨਾਲ, ਤਾਂ ਅਸੀਂ ਪ੍ਰੋਟੈਸਟ ਸ਼ੁਰੂ ਕਰਾਂਗੇ, ਸੰਘਰਸ਼ ਸ਼ੁਰੂ ਕਰਾਂਗੇ। ਮਹਿੰਦਰ ਸਿੰਘ ਬੀਏ ਦੀ ਅਗਵਾਈ ਦੇ ਵਿੱਚ ਇੱਥੇ ਧਰਨਾ ਪ੍ਰਦਰਸ਼ਨ ਸ਼ੁਰੂ ਹੋਊਗਾ ਔਰ ਉਸ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਵੇਗੀ।
ਐਕਸ ਸਰਪੰਚ। ਅਸੀਂ ਕਹਿਣਾ ਚਾਹੁੰਦੇ ਵੀ ਜੋ ਐਸੀ ਸਮਾਜ ਨਾਲ ਧੱਕਾ ਹੁੰਦਾ, ਨਹੀਂ ਹੋਣਾ ਚਾਹੀਦਾ ਜੀ। ਇਸ ਦਾ ਇਨਸਾਫ ਮਿਲਣਾ ਚਾਹੀਦਾ। ਜੋ ਮਹਿੰਦਰ ਸਿੰਘ ਤੋਂ ਰਿਸ਼ਵ- ਰਿਸ਼ਵਤ ਮੰਗੀ ਜਾਂਦੀ ਆ, ਇਹਨੇ ਸਾਡੇ ਕੋਲ ਵੀ ਰੋਣੇ ਰੋ ਵੀ ਮੇਰੇ ਤੋਂ ਰਿਸ਼ਵਤ ਮੰਗਦੇ ਆ, ਲੱਖ ਰੁਪਈਆ ਮੰਗਦੇ ਆ, ਤੇ ਇਸ ਕਰਕੇ ਅਸੀਂ ਇਹਦੇ ਨਾਲ ਸਾਥੀ ਇਹਦੇ ਸਾਰੇ ਨਾਲ ਜਥੇਬੰਦੀਆਂ ਖੜੀਆਂ ਤੇ ਇਹ ਰਿਸ਼ਵਤ ਨੂੰ ਰੋਕਿਆ ਜਾਵੇ। ਇਹਦਾ ਇਹਨੂੰ ਨਾ ਰੋਕਿਆ ਜਾਵੇ ਤਾਂ ਮਕਾਨ ਜਿਹੜਾ ਆ ਬਣਦਾ ਬਣਨ ਨੂੰ ਦਿੱਤਾ ਜਾਵੇ।
ਅਸੀਂ ਫੀਸ ਭਰਨ ਨੂੰ ਤਿਆਰ ਹਾਂ।
ਅਸੀਂ ਵੀ ਜਿਹੜੀ ਇਹ ਸਰਕਾਰੀ ਫੀਸ ਆ, ਅਕਸਾ ਨਕਸ਼ਾ ਬਣਿਆ ਹੋਇਆ, ਅਸੀਂ ਨਕਸ਼ਾ ਦੀ ਇਹਦੀ ਜਿਹੜੀ ਫੀਸ ਆ, ਸਰਕਾਰੀ ਫੀਸ ਭਰ ਕੇ ਸਾਨੂੰ ਨਕਸ਼ਾ ਦਿੱਤਾ ਜਾਵੇ।
ਸਰਕਾਰੀ ਫੀਸ।
ਅਸੀਂ ਸਰਕਾਰ ਦੇ ਔਰ ਇਹਨਾਂ ਦੇ ਸਾਰਿਆਂ ਦੇ ਧੰਨਵਾਦੀ ਹਾਂ।
ਨਹੀਂ, ਇਹ ਗਲਤ ਹੈਗਾ। ਹੁਣ ਇੱਥੇ ਆਣ ਕੇ ਤਾਂ ਉਹਨਾਂ ਨੇ ਕਿ ਐਸਾ ਐਸੀ ਕੋਈ ਗੱਲ ਨਹੀਂ ਕੀਤੀ, ਸਾਹਮਣੇ ਨਹੀਂ ਕੋਈ ਗੱਲ ਕੀਤੀ। ਉਹ ਇਹ ਸੁਣੀ ਸੁਣਾਈ ਗੱਲ ਹੈਗੀ, ਐਸੀ ਕੋਈ ਗੱਲ ਨਹੀਂ ਹੈਗੀ। ਮੇਨ ਉਹਨਾਂ ਦਾ ਮਸਲਾ ਹੈਗਾ ਕਿ ਉਹ ਨਕਸ਼ੇ ਤੋਂ ਬਗੈਰ ਉਸਾਰੀ ਕਰਦੇ ਪਏ ਆ ਤੇ ਉਹਨਾਂ ਦਾ ਨੋਟਿਸ ਗਿਆ ਹੈਗਾ। ਨਕਸ਼ਾ ਜਦੋਂ ਆਊਗਾ ਉਹਨਾਂ ਦਾ ਤਾਂ ਅਹ, ਕਿਸੇ ਨੇ ਵੀ ਪ੍ਰਵਾਨ ਅਹ, ਅਗਰ ਉਸਾਰੀ ਕਰਦਾ ਤਾਂ ਉਹਨੇ ਅਹ, ਨਕਸ਼ਾ ਦੇਣਾ ਹੁੰਦਾ, ਫੀਸ ਜਮ੍ਹਾਂ ਕਰਾਣੀ ਹੁੰਦੀ। ਐਸਾ ਕੋਈ ਇਹਦਾ ਇਹ- ਇਸ ਗੱਲ ਦਾ ਐਸੀ ਜਾਂ ਕਿ ਜਾਤੀਵਾਦ ਨਾਲ ਤਾਂ ਕੋਈ ਸੰਬੰਧ ਹੀ ਨਹੀਂ ਇਸ ਗੱਲ ਦਾ।
ਜੀ ਜੀ
ਇਹ ਇਸ ਕੋਈ ਕੋਈ ਇਸ ਤਰ੍ਹਾਂ ਦੀ ਨਕਸ਼ੇ ਦੀ ਗੱਲ ਹੈ, ਜਾਤੀਵਾਦ ਨਾਲ ਕਿੱਦਾਂ ਜੁੜੀ ਹੋ ਸਕਦੀ?
ਅੱਛਾ, ਇਹ ਨਕਸ਼ਾ ਕੀ ਉਹਨਾਂ ਅਪਲਾਈ ਕੀਤਾ ਹੋਇਆ ਸਰ?
ਨਹੀਂ ਕੀਤਾ, ਸਾਡੇ ਕੋਲੇ ਨਹੀਂ ਆਇਆ।
ਜੀ।
ਇਹ ਜਿਹੜਾ ਮਹਿੰਦਰ ਸਿੰਘ ਆ, ਇਹ ਬੰਦਾ ਪੁਲਿਸ ਦਾ ਪਹਿਲਾਂ ਭਗੌੜਾ ਸੀ। ਸਾਨੂੰ ਇਹ ਬਦਲੀ ਕਰਦੇ ਨੂੰ ਕੁੱਟ- ਅੰਦਰ ਵੜ ਕੇ ਮਤਲਬ ਬੰਦੇ ਲੈ ਕੇ ਆ ਪਿਆ ਸੀ। ਫਿਰ ਇਹਨੂੰ ਅਦਾਲਤ ਰਾਹੀਂ ਸਜ਼ਾ ਹੋਈ ਹੈ ਬੰਦੇ ਨੂੰ ਦੋ ਸਾਲ ਦੀ, ਛੇ ਹਜ਼ਾਰ ਰੁਪਈਆ ਇਹਨੂੰ ਜੁਰਮਾਨਾ ਹੋਇਆ। ਪਰ ਹੁਣ ਇਹ ਸਾਡੇ ਪਲਾਟ ਦੇ ਵਿੱਚ ਅਹ, ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਿਹਾ। ਇਹ ਗੱਲ ਕਹਿੰਦੇ ਆ ਵੀ ਜੋ ਇਨਸਾਫ ਆ, ਉਹ ਇਨਸਾਫ ਹੋਣਾ ਚਾਹੀਦਾ।